ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਜੋ ਮੈਗਾ ਪੀਟੀਐਮ ਮੀਟਿੰਗ ਰੱਖੀ ਜਾਂਦੀ ਹੈ ਸਕੂਲਾਂ ਦੇ ਵਿੱਚ, ਉਹ ਹਰ ਸਕੂਲ ਦੇ ਵਿੱਚ ਇਹ ਜੋ ਸਾਲਾਨਾ ਮੀਟਿੰਗ ਹੋ ਰਹੀ ਹੈ, ਜਿੱਥੇ ਕਿ ਮਾਪਿਆਂ ਦੀ ਵਰਕਸ਼ਾਪ ਲੱਗਦੀ ਹੈ ਤੇ ਬੱਚਿਆਂ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਬੱਚਿਆਂ ਨੂੰ ਕਿਵੇਂ ਪੜ੍ਹਾਉਣਾ ਜਾਂ ਬੱਚਿਆਂ ਦੇ ਵਿੱਚ ਕੀ ਕਮੀਆਂ, ਉਹਨਾਂ ਨੂੰ ਕਿਵੇਂ ਦੂਰ ਕਰਨਾ, ਇਹਨਾਂ ਦੇ ਬਾਰੇ ਜੋ ਅਧਿਆਪਕ ਹੈਗੇ ਆ ਉਹ ਉਹਨਾਂ ਨੂੰ ਜਾਣਕਾਰੀ ਦਿੰਦੇ ਆ। ਤੇ ਇਸ ਸਮੇਂ ਅਸੀਂ ਪਿੰਡ ਬੱਲੋਮਾਜਰਾ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ ਪੀਟੀਐਮ ਮੀਟਿੰਗ ਅਸੀਂ ਆਪ ਜੀ ਨੂੰ ਵਿਖਾਵਾਂਗੇ ਤੇ ਉੱਥੇ ਅਧਿਆਪਕ ਮਾਪਿਆਂ ਨਾਲ ਜੋ ਮਿਲਣੀ ਹੋ ਰਹੀ ਹੈਗੀ ਹੈ, ਉਹਨਾਂ ਦੀ ਵਰਕਸ਼ਾਪ ਵੀ ਲੱਗੀ ਹੋਈ ਹੈ ਤੇ ਸਰਪੰਚ ਜੱਸੀ ਬੱਲੋਮਾਜਰਾ ਜਿੱਥੇ ਪਹੁੰਚੇ ਹੋਏ ਆ, ਉੱਥੇ ਸਮਾਜ ਸੇਵੀ ਸ਼ਖਸੀਅਤ, ਸ਼੍ਰੋਮਣੀ ਅਕਾਲੀ ਦਲ ਦੇ ਕਦਾਵਰ ਆਗੂ ਸੁਖਵਿੰਦਰ ਸਿੰਘ ਛਿੰਦੀ ਬੱਲੋਮਾਜਰਾ, ਉਹ ਵੀ ਪਹੁੰਚੇ ਹੋਏ ਆ। ਕਰਦੇ ਆ ਗੱਲਬਾਤ ਅਧਿਆਪਕਾਂ ਦੇ ਨਾਲ ਤੇ ਮੋਹਤਬਰ ਆਗੂਆਂ ਦੇ ਨਾਲ, ਕੀ ਦੱਸਦੇ ਨੇ ਉਹ ਇਸ ਮੀਟਿੰਗ ਦੇ ਐਕਸਪੀਰੀਅੰਸ ਬਾਰੇ ਤੇ ਕੀ ਵਿਚਾਰ ਨੇ ਉਹਨਾਂ ਦੇ। ਧੰਨਵਾਦ।
ਹਾਂਜੀ ਮੈਮ, ਪਹਿਲਾਂ ਤੁਹਾਨੂੰ ਮੁਬਾਰਕ ਹੈ ਤੁਸੀਂ ਦੇ ਵਿੱਚ।
ਪ੍ਰਿੰਸੀਪਲ ਲੱਗੇ ਹੋ।
Thank you.
ਤੇ ਅੱਜ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੇਰੈਂਟਸ ਮੀਟਿੰਗ ਜੋ ਕਿ ਸਾਲ ਦੇ ਐਂਡ ਵਿੱਚ ਜੋ ਕਿ ਸਰਕਾਰ ਵੱਲੋਂ ਲਿੱਤੀ ਗਈ ਹੈ, ਉਸ ਦੇ ਬਾਰੇ ਕੀ ਜਾਣਕਾਰੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 20 ਦਸੰਬਰ ਨੂੰ ਮਾਪੇ ਅਧਿਆਪਕ ਮਿਲਣੀ ਆ, ਮੈਗਾ ਪੀਟੀਐਮ ਹੈ, ਨਾਲ ਮਾਪਿਆਂ ਦੀ ਵਰਕਸ਼ਾਪ ਹੈ। ਇਹ ਸਰਕਾਰ ਨੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ, ਜਿਹੜੀ ਵਰਕਸ਼ਾਪ ਸ਼ੁਰੂ ਕੀਤੀ ਹੈ। ਇਹਦੇ ਵਿੱਚ ਅਸੀਂ ਮਾਪਿਆਂ ਨੂੰ ਦੱਸਦੇ ਹਾਂ ਉਹਨਾਂ ਦੇ ਬੱਚਿਆਂ ਦੇ ਬਾਰੇ 'ਚ ਵੀ ਬੱਚਿਆਂ ਨੂੰ ਕਿੱਦਾਂ ਪ੍ਰੋਤਸਾਹਿਤ ਕਰਨਗੇ ਡੇਲੀ ਹੋਮਵਰਕ ਕਰਨ 'ਚ, ਪੜ੍ਹਨ ਦੇ ਵਿੱਚ, ਡੇਲੀ ਉਹਦੀ ਅਟੈਂਡੈਂਸ ਵਧਾਉਣ ਵੀ ਡੇਲੀ ਉਹ ਸਕੂਲ ਆਉਣ। ਇਹਦੇ ਨਾਲ ਇਹ ਹੈ ਕਿ ਜਿਹੜੇ ਸਾਡੇ ਮੈਂਬਰਸ ਹੈ, ਐਸਐਮਸੀ ਮੈਂਬਰ, ਸਾਡੇ ਪਿੰਡ ਦੇ ਪਤਵੰਤੇ ਸੱਜਣ ਸਾਡੇ ਕੋਲ ਉਹ ਵੀ ਪਹੁੰਚੇ ਹੈ, ਮਾਪੇ ਵੀ ਪਹੁੰਚੇ ਹੈ। ਸਭ ਨੂੰ ਅਸੀਂ ਜਾਣੂ ਕਰਾਇਆ ਸਰਕਾਰ ਦੇ ਇਸ ਮੁਹਿੰਮ ਦੇ ਨਾਲ। ਇਹਦੇ ਨਾਲ ਕੀ ਹੋਏਗਾ? ਬੱਚਾ ਸਕੂਲ ਦੇ ਵਿੱਚ ਰੈਗੂਲਰ ਆਏਗਾ, ਰੈਗੂਲਰ ਹੋਮਵਰਕ ਕਰੇਗਾ, ਪੜ੍ਹਾਈ ਦੇ ਵਿੱਚ ਵਧੀਆ ਹੋਏਗਾ। ਕੋਈ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਸਾਨੂੰ ਪ੍ਰੋਬਲਮ ਆਉਂਦੀ ਹੈ, ਅਸੀਂ ਪੇਰੈਂਟਸ ਨੂੰ ਦੱਸਾਂਗੇ। ਕੁਝ ਪੇਰੈਂਟਸ ਨੂੰ ਪ੍ਰੋਬਲਮ ਆਉਂਦੀ ਹੈ, ਉਹ ਸਾਨੂੰ ਦੱਸਣਗੇ। ਅਸੀਂ ਮਿਲ ਜੁਲ ਕੇ ਸਕੂਲ ਦਾ ਜਿਹੜਾ ਸਾਡਾ ਕਾਰਗੁਜ਼ਾਰੀ ਹੈ, ਉਹਨੂੰ ਬਹੁਤ ਵਧੀਆ ਬਣਾਵਾਂਗੇ।
ਜਿਵੇਂ ਤੁਹਾਡਾ ਸਕੂਲ ਪੂਰੇ ਜ਼ਿਲ੍ਹੇ ਵਿੱਚ ਫਸਟ ਨੰਬਰ ਤੇ ਆਉਂਦਾ ਹੈ, ਤੇ ਇਹਦੇ ਵਿੱਚ ਕੀ ਕੀ ਫੈਸਿਲਿਟੀਜ਼ ਜੋ ਕਿ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਤੁਹਾਡੇ ਸਕੂਲ?
ਸਾਡਾ ਸਰਕਾਰੀ ਮਿਡਲ ਸਕੂਲ ਬੱਲੋਮਾਜਰਾ 2024-25 ਦਾ best middle school of Mohali ਹੈ। ਇਹ ਮੇਰੇ ਇਕੱਲੀ ਦਾ ਜਾਂ ਇਕੱਲੇ ਸਟਾਫ ਦਾ ਉਪਰਾਲਾ ਨਹੀਂ ਹੈ। ਇਹ ਸਾਡੇ ਪਿੰਡ ਦਾ, ਵਿਦਿਆਰਥੀਆਂ ਦਾ, ਉਹਨਾਂ ਦੇ ਪੇਰੈਂਟਸ ਦਾ, ਸਾਡੇ ਡਿਪਾਰਟਮੈਂਟ ਦਾ, ਸਭ ਦਾ ਮਿਲਣਾ ਜੁਲ ਕੇ ਬਣਿਆ ਹੋਇਆ ਹੈ। ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਦੁਬਾਰਾ ਇੱਦਾਂ ਦੇ ਉਪਰਾਲੇ ਫਿਰ ਕਰੀਏ ਕਿ ਅਗਲੀ ਵਾਰ ਜਦੋਂ ਵੀ ਸਿਲੈਕਸ਼ਨ ਹੋਵੇ, ਸਾਡਾ ਸਕੂਲ ਫਿਰ ਇੱਕ ਵਾਰੀ ਫਿਰ ਬੈਸਟ ਮਿਡਲ ਸਕੂਲ ਆਵੇ। ਇੱਥੇ 103 ਬੱਚੇ ਆ, ਤਿੰਨ ਕਲਾਸਿਸ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਡਾ ਸਕੂਲ ਬਹੁਤ ਜਲਦੀ ਹਾਈ ਬਣਾਇਆ ਜਾਵੇਗਾ।
ਕਈ ਬੱਚੇ ਜਿਵੇਂ ਆਰਥਿਕ ਪੱਖੋਂ ਜੋ ਕਿ ਥੋੜੇ ਉਹ ਹੁੰਦੇ ਨੇ, ਉਹਨਾਂ ਨੂੰ ਕਈ ਵਾਰੀ ਡਰੈਸ ਦੀ ਔਖੀ ਹੁੰਦੀ ਆ, ਕਈ ਪੇਰੈਂਟਸ ਦੇ ਵਿੱਚੋਂ ਜੋ ਪੜ੍ਹਾਈ ਨਹੀਂ ਕਰਵਾਈ ਜਾਂਦੀ, ਉਹਨਾਂ ਦੀ ਕਿਵੇਂ ਤੁਸੀਂ ਮਦਦ ਕੀਤੀ ਹੈ?
ਸਾਡੇ ਸਕੂਲ ਦੇ ਵਿੱਚ ਜਿਹੜੀ ਯੂਨੀਫਾਰਮ ਹੈ, ਹਰ ਬੱਚੇ ਨੂੰ ਫ੍ਰੀ ਮਿਲਦੀ ਹੈ। ਇਹਨਾਂ ਨੂੰ ਖਾਣਾ ਮਿਡ ਡੇ ਮੀਲ ਮਿਲਦਾ ਫ੍ਰੀ ਦੇ ਵਿੱਚ, ਬੁੱਕਸ ਦਾ ਕੋਈ ਚਾਰਜੇਸ ਨਹੀਂ ਹੁੰਦੇ। ਈਵਨ ਕਿ ਜਿਹੜੀ ਕਾਪੀਜ਼ ਵੀ ਹੁੰਦੀਆਂ ਆ, ਉਹ ਅਸੀਂ ਟੀਚਰਸ ਮਿਲ ਕੇ, ਕਿਸੇ ਦਾ ਬਰਥਡੇ ਆ ਗਿਆ, ਕੋਈ ਫੰਕਸ਼ਨ ਆ ਗਿਆ, ਅਸੀਂ ਉਹ ਵੀ ਇਹਨਾਂ ਨੂੰ ਆਪ ਆਪਣੇ ਵੱਲੋਂ ਦਿੰਦੇ ਹਾਂ।
ਤੇ ਸਰਕਾਰ ਵੱਲੋਂ ਕੀ ਤੁਸੀਂ ਡਿਮਾਂਡ ਕਰਨਾ ਚਾਹੋਗੇ ਹੋਰ ਇਹਨੂੰ ਅਪਗ੍ਰੇਡ ਕਰਨ ਦੇ ਲਈ ਸਕੂਲ?
ਸਰਕਾਰ ਵੱਲੋਂ ਇਹ ਹੈ ਵੀ ਸਾਡੇ ਕੋਲ ਬੱਚੇ ਕਾਫੀ ਹੈਗੇ ਆ, ਸਾਡੇ ਨਾਲ ਹੀ ਏਅਰਪੋਰਟ ਰੋਡ ਹੈ, ਨਦੀ ਵੀ ਲੱਗਦੀ ਹੈ ਨਾਲ, ਤੇ ਅਸੀਂ ਚਾਹੁੰਦੇ ਹਾਂ ਵੀ ਸਕੂਲ ਸਾਡਾ ਹਾਈ ਹੋ ਜਾਵੇ। ਸਾਡੇ ਸਕੂਲ ਦੇ ਵਿੱਚ ਕੰਪਿਊਟਰ ਲੈਬ ਵੀ ਆ ਗਈ ਹੈ ਸਰਕਾਰ ਦੇ ਉਪਰਾਲੇ ਕਾਰਨ, ਸਾਇੰਸ ਲੈਬ ਵੀ ਹੈਗੀ ਹੈ, ਫੈਸਿਲਿਟੀਜ਼ ਸਾਰੀਆਂ।
ਪਹਿਲਾ ਪ੍ਰਾਇਮਰੀ ਸਕੂਲ ਹੈ ਜਿਸ ਸਾਇੰਸ ਲੈਬ ਔਰ ਕੰਪਿਊਟਰ ਲੈਬ।
ਹਾਂਜੀ, ਇਹ ਉਹ ਮਿਡਲ ਸਕੂਲ ਹੈ। ਸਾਡੇ ਨਾਰਮਲੀ ਮਿਡਲ ਸਕੂਲ ਦੇ ਵਿੱਚ ਸਾਇੰਸ ਕੰਪਿਊਟਰ ਲੈਬਸ ਨਹੀਂ ਹੁੰਦੀਆਂ, ਬਟ ਸਾਡੇ ਸਕੂਲ ਦੇ ਵਿੱਚ ਸਰਕਾਰ ਵੱਲੋਂ ਸਾਨੂੰ ਸਾਇੰਸ ਲੈਬ ਵੀ ਦਿੱਤੀ ਗਈ ਹੈ ਤੇ ਕੰਪਿਊਟਰ ਲੈਬ ਵੀ ਦਿੱਤੀ ਗਈ ਹੈ।
ਸਰ, ਅੱਜ ਜੋ ਕਿ ਮੈਗਾ ਪੀਟੀਐਮ ਦਾ ਕੀਤੀ ਗਈ ਹੈ ਸਰਕਾਰ ਵੱਲੋਂ, ਉਸ ਦੇ ਬਾਰੇ ਕੀ ਕਹਿਣਾ ਤੁਸੀਂ?
ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਇਸ ਮੈਗਾ ਪੀਟੀਐਮ ਦੇ ਵਿੱਚ ਅਸੀਂ ਅਧਿਆਪਕਾਂ ਦੇ ਵੱਲੋਂ ਤੇ ਜਿਹੜੀ ਸਾਡੀ ਸੁਸਾਇਟੀ ਮੈਂਬਰਸ ਹੈਗੇ, ਉਹਨਾਂ ਦੇ ਵੱਲੋਂ ਇੱਕ ਵਰਕਸ਼ਾਪ ਵੀ ਉਲੀਕੀ ਗਈ ਹੈ, ਜਿਹਦੇ ਵਿੱਚ ਸਕੂਲ ਦੀਆਂ ਪ੍ਰਾਪਤੀਆਂ ਬਾਰੇ, ਸਰਕਾਰ ਦੀਆਂ ਨੀਤੀਆਂ ਬਾਰੇ ਤੇ ਸਿੱਖਿਆ ਪ੍ਰਤੀ ਜੋ ਸਰਕਾਰ ਦੇ ਕਦਮ ਉਠਾਏ ਗਏ ਆ, ਉਹਨਾਂ ਬਾਰੇ ਅਸੀਂ ਉਹਨਾਂ ਨੂੰ ਜਾਣੂ ਕਰਵਾਇਆ। ਅਲੱਗ-ਅਲੱਗ ਤਰ੍ਹਾਂ ਦੀਆਂ ਪੀਪੀਟੀਜ਼ ਤੇ ਵੀਡੀਓਜ਼ ਉਹਨਾਂ ਨੂੰ ਦਿਖਾ ਕੇ ਅਸੀਂ ਉਹਨਾਂ ਨੂੰ ਜਾਗਰੂਕ ਕੀਤਾ ਵੀ ਤੁਸੀਂ ਸਿੱਖਿਆ ਦੇ ਇਸ ਜਿਹੜਾ ਵਿਭਾਗ ਵੱਲੋਂ ਚਲਾਇਆ ਗਿਆ ਇੱਕ ਹੈਗਾ ਵਰਤਾਰਾ, ਵੀ ਉਹਦੇ ਨਾਲ ਜੁੜੋ ਤਾਂ ਕਿ ਅਸੀਂ ਪੰਜਾਬ ਦੀ ਸਿੱਖਿਆ ਨੂੰ ਹੋਰ ਉਚਾਈਆਂ ਵੱਲ, ਹੋਰ ਬੁਲੰਦੀਆਂ ਵੱਲ ਲਿਜਾ
ਸਰਕਾਰ ਵੱਲੋਂ ਜੋ ਕਿ ਡਿਜੀਟਲਾਈਜੇਸ਼ਨ ਕੀਤੀ ਜਾ ਰਹੀ ਹੈ ਪੜ੍ਹਾਈ ਦੇ ਵਿੱਚ, ਉਸ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ ਤੇ ਸਕੂਲਾਂ ਵਿੱਚ ਉਹ ਚੀਜ਼ ਹੋ ਰਹੀ ਹੈ ਲਾਗੂ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਹੋ ਰਹੀ ਹੈ। ਸਾਡੇ ਸਾਰੇ ਜਿਹੜੇ ਕਲਾਸਰੂਮ ਹੈਗੇ ਆ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਬਾਅਦ ਦੇ ਵਿੱਚ। ਸਾਰੇ ਕਲਾਸਰੂਮਾਂ ਦੇ ਵਿੱਚ ਸਾਡੇ ਸਮਾਰਟ ਬੋਰਡਸ ਲੱਗੇ ਹੋਏ ਆ, ਸਾਡੇ ਟੱਚ ਪੈਨਲਸ ਲੱਗੇ ਹੋਏ ਆ। ਪੂਰਾ ਡਿਜੀਟਲ ਕਰਕੇ ਅਸੀਂ ਇਸ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾ ਰਹੇ ਹਾਂ।
ਸਰਕਾਰ ਨੂੰ ਹੋਰ ਕੀ ਅਪੀਲ ਕਰਨਾ ਚਾਹੋਗੇ ਤੁਸੀਂ, ਜੋ ਕਿ ਸਕੂਲ ਦੇ ਵਿੱਚ ਜੋ ਕਿ ਕਮੀਆਂ ਨੇ ਜਾਂ ਕੁਛ ਨੇ?
ਉਹ ਸਰਕਾਰਾਂ ਦੇਖੋ ਜੀ, ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਬਦਲਦੀਆਂ ਰਹਿੰਦੀਆਂ ਨੇ। ਮੌਜੂਦਾ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਵੀ ਜਿਹੜੀਆਂ ਹੋਰ ਸਾਨੂੰ ਪਹਿਲਾਂ ਵੀ ਕਾਫੀ ਗ੍ਰਾਂਟਾਂ ਆ ਚੁੱਕੀਆਂ, ਜਿਵੇਂ ਮੈਡਮ ਨੇ ਦੱਸਿਆ ਤੁਹਾਨੂੰ ਵੀ ਸਾਡੇ ਸਾਇੰਸ ਲੈਬ ਬਣ ਚੁੱਕੀ ਹੈ ਤੇ ਸਾਡੇ ਕੰਪਿਊਟਰ ਲੈਬ ਵੀ ਹੈਗੀ ਹੈ। ਉਹਦੇ ਨਾਲ ਦਰਜਾ 4 ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਦੀ ਵੀ ਸਾਨੂੰ ਲੋੜ ਹੈ। ਥੋੜ੍ਹਾ ਬਹੁਤ ਗਰਾਊਂਡ ਦਾ ਹੋਰ ਅਸੀਂ ਅਪਡੇਸ਼ਨ ਕਰਨੀ ਹੈ, ਲੈਵਲਿੰਗ ਵਗੈਰਾ ਕਰਨੀ ਹੈ, ਉਹ ਥੋੜ੍ਹਾ ਜਿਹਾ ਹੋਰ ਜੇ ਪਾਰਕ ਦੀ ਫੈਸਿਲਿਟੀ ਹੋਵੇ ਜਾਂ ਮਾਲੀ ਦੀ ਫੈਸਿਲਿਟੀ ਹੋ ਜਾਵੇ, ਸਾਨੂੰ ਕੁਛ ਮਿਲ ਜਾਵੇ, ਤਾਂ ਉਹਦੇ ਨਾਲ ਅਸੀਂ ਮੈਨੂੰ ਲੱਗਦਾ ਵੀ ਹੋਰ ਇਹਨੂੰ ਬਿਊਟੀਫਾਈ ਕਰਕੇ ਵੀ ਦੂਸਰੇ ਜਿਹੜੇ ਸਕੂਲ ਹੈਗੇ ਆ ਪ੍ਰਾਈਵੇਟ ਸਕੂਲ, ਉਹਨਾਂ ਦੇ ਬਰਾਬਰ ਦੇ ਲੈਵਲ ਤੇ ਲਿਆ ਸਕਦੇ ਹਾਂ।
ਸੰਦੀਪ ਭਾਈ, ਤੁਸੀਂ ਪਹੁੰਚੇ ਹੋ ਅੱਜ ਸਕੂਲ ਦੇ ਵਿੱਚ, ਤੁਸੀਂ ਅੱਗੇ ਵੀ ਕਈ ਸਮਾਜਿਕ ਕੰਮ ਕਰਦੇ ਰਹਿੰਦੇ ਹੋ ਤੇ ਅੱਜ ਜੋ ਕਿ ਮੈਗਾ ਪੀਟੀਐਮ ਦੇ ਵਿੱਚ ਤੁਸੀਂ ਹਾਜ਼ਰੀ ਭਰੀ ਹੈ, ਕਿਵੇਂ ਵੇਖਦੇ ਹੋ ਸਰਕਾਰ ਦੇ ਉਪਰਾਲੇ ਨੂੰ?
ਸਰਕਾਰ ਦਾ ਉਪਰਾਲਾ 2009 ਤੋਂ ਸਾਡਾ ਹਾਈ ਸਕੂਲ ਬਣਿਆ ਵਾ। ਹਾਈ ਸਕੂਲ ਤਾਂ ਇਹ ਬਣ ਗਿਆ, ਸਰਕਾਰ ਦੀਆਂ ਨਾਕਾਮੀਆਂ ਹੀ ਆ ਕਿ ਇੱਥੇ ਇਹਨੂੰ ਲਾਗੂ ਨਹੀਂ ਕਰ ਪਾਏ। ਸਰਕਾਰੀ ਹਾਈ ਸਕੂਲ ਤਾਂ ਬਣ ਗਿਆ ਇਹ, ਇਹਨੂੰ ਲਾਗੂ ਕਰਨਾ ਚਾਹੀਦਾ, ਅਧਿਆਪਕ ਉਰੇ ਭੇਜਣੇ ਚਾਹੀਦੇ। ਪਹਿਲਾਂ ਜਦੋਂ ਵੀ ਕਿਸੇ ਸਕੂਲ 'ਚ ਵੜਦੇ ਸੀ, ਮੂਹਰੇ ਲਿਖਿਆ ਸੀ, "ਵਿੱਦਿਆ ਸਭ ਤੋਂ ਉੱਤਮ ਗੁਣ, ਲੁੱਟੇ ਚੋਰ ਨਾ ਲੱਗੈ ਘੁਣ।" ਤੇ ਜਿਹੜੀ ਵਿੱਦਿਆ ਇਹ ਕਿਸੇ ਦੀ ਚੋਰੀ ਨਹੀਂ ਕੋਈ ਕਰ ਸਕਦਾ। ਜਿਹਨੇ ਇੱਕ ਵਾਰੀ ਪੜ੍ਹ ਲਈ, ਦਿਮਾਗ 'ਚ ਬਸ ਗਈ, ਉਹ ਲਾਈਫ ਟਾਈਮ ਨਾਲ ਰਹਿੰਦੀ ਆ। ਸੋ ਮੇਰੀ ਸਾਰੇ ਬੱਚਿਆਂ ਨੂੰ ਹੀ ਅਪੀਲ ਆ, ਜਿਹੜੀਆਂ ਇਹ ਜਿੱਕਣਾ ਇੱਥੇ ਮਾਲੀ ਦੀ ਲੋੜ ਆ ਤਾਂ ਮਾਲੀ ਵੀ ਜ਼ਰੂਰ ਚਾਹੀਦਾ ਜੀ, ਸਮੇਂ ਦੇ ਸਮੇਂ ਨਾਲ ਗ੍ਰਾਂਟ ਵੀ ਜ਼ਰੂਰ ਚਾਹੀਦੀ।
ਤੁਹਾਡੇ ਵੱਲੋਂ ਵੀ ਕਈ ਕੰਮ ਕੀਤੇ ਜਾਂਦੇ ਨੇ ਬੱਚਿਆਂ ਦੇ ਲਈ, ਬੱਚਿਆਂ ਦੀ ਸਿੱਖਿਆ ਦੇ ਲਈ। ਕਿਵੇਂ ਤੁਸੀਂ ਆਪਣਾ, ਕਈ ਬੱਚਿਆਂ ਨੂੰ ਡਰੈਸ ਦੀ ਲੋੜ ਹੁੰਦੀ, ਉਹਨਾਂ ਦੀ ਕਿਵੇਂ ਮਦਦ ਕੀਤੀ ਜਾਂਦੀ ਹੈ?
ਮਦਦ ਜਿਹੜੀ ਮੰਗਦੇ ਆ ਜੀ ਅਸੀਂ, ਮੰਗ ਸਮੇਂ ਦੇ ਅਨੁਸਾਰ ਅਸੀਂ ਪੂਰੀ ਕਰਦੇ ਆ। ਜੇ ਅੱਜ ਵੀ ਸਾਡੇ ਤੇ ਕੋਈ ਵੀ ਮੰਗ ਕਰਦੇ ਆ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।